ਰ ਸਿੰਘ ਖੰਨਾ ਜੀ ਬਾਈ ਇਹ ਪੂਰਾ ਕੰਡਿਸ਼ਨਮ ਕੀ ਹੋਇਆ ਹੈ ਨੇਰੀ ਜਦੋਂ ਕੀ ਗੱਲਬਾਤ ਹੋਈ ਕਿਹੜਾ ਪਾਰਕ ਹੈ ਇਹ ਆ ਆਰੀਆ ਸਮਾਚ ਚੌਂਕ ਪਾਰਕ ਹੈ ਜੀ ਟੈਂਕੀ ਵਾਲਾ ਪਾਰਕ ਦੇ ਵਿੱਚ ਅਵਿਨਾਸ਼ ਕੰਬੋਜ ਜੀ ਐਂ ਦਾ ਸਾਹਮਣੇ ਪਾਜੀ ਰਹਿੰਦੇ ਆ ਅੱਗੇ ਵੀ ਸਾਨੂੰ ਜਾਣਦੇ ਆ ਮਤਲਬ ਉਹ ਆਏ ਸੀਗੇ ਇੱਕਦਮ ਕਵਰੇਜ ਕਰਨ ਹਲੇ ਵੀਡੀਓ ਬਣਾਣੀ ਚਾਲੂ ਹੀ ਕੀਤੀ ਸੀ ਇੰਨੀ ਦੇ ਚ ਖੰਭਾ ਉੱਪਰ ਗਿਰ ਗਿਆ ਉਹਨਾਂ ਦੇ ਇੱਕਦਮ ਪਿੱਠ ਪਾਰ ਐਵੇਂ ਫੋਲਡ ਹੋ ਗਈ ਉਹ ਤੇ ਅਸੀਂ ਚੀਕਾ ਚੁੱਕਾ ਮਾਰੀਆਂ ਬਾਈ ਉਹਨਾਂ ਨੂੰ ਬੁਲਾਇਆ ਬਾਹਰ ਖੜੇ ਸੀ ਇਹ ਇਫਰ ਉਪਰ ਆਈ ਭੱਜੇ ਭੱਜੇ ਅਸੀਂ ਕੁਦਮ ਬਹੁਤ ਜ਼ੋਰ ਲਾਇਆ ਪਰ ਖੰਭਾ ਚੱਕਿਆ ਨਹੀਂ ਗਿਆ ਤੇ ਅਸੀਂ ਕਿਸੇ ਤਰ੍ਹਾਂ ਨੀਚੋਂ ਕੱਢ ਕਢਾ ਕੇ ਬਾਈਕ ਕੋਈ ਵਹੀਕਲ ਮਿਲਿਆ ਨਹੀਂ ਬਾਈਕ ਤੇ ਹੀ ਅਸੀਂ ਰਜਿੰਦਰਾ ਹਸਪੀਟਲ ਲੈ ਗਏ ਉੱਥੇ ਜਾਂਦੇ ਡਾਕਟਰਾਂ ਨੇ ਚੈੱਕ ਕੀਤਾ ਈਸੀਜੀ ਵਗੈਰਾ ਕੀਤੀ ਤੇ ਉਹ ਕਹਿੰਦੇ ਕਿ ਇਹਨਾਂ ਦੀ ਦੱਬੀ ਤੁਸੀਂ ਮੌਜੂਦ ਸੀ ਉਹ ਹਾਂਜੀ ਮੌਕੇ ਤੇ ਮੌਜੂਦ ਸੀ ਸੋ ਕਿਸ ਤਰ੍ਹਾਂ ਲੱਗਦਾ ਕਿ ਦੀ ਨਲਾਕੀ ਜਿਹੀ ਇਹ ਲੱਗਦੀ ਹੈ ਕਿ ਇਹ ਖੰਭਾ ਕਿਹਦਾ ਜਗ੍ਹਾ ਹੈ ਸਰਕਾਰ ਕਾਰਪੋਰੇਸ਼ਨ ਦਾ ਥੰਬਾ ਸੀਗਾ ਕਾਰਪੋਰੇਸ਼ਨ ਦੇ ਕੋ ਚੈੱਕ ਵੀ ਨਹੀਂ ਕਰਨਾ ਆਇਆ ਕੋਈ ਅਜੇ ਤੱਕ ਜੇ ਚੈੱਕ ਕਰਦੇ ਕੱਢੋ ਕਢ ਕੋਈ ਸਪੋਰਟ ਹੁੰਦੀ ਸ਼ਾਇ ਇਹ ਵੀ ਗਿਰਨ ਵਾਲਾ ਖੰਭਾ ਹੈ ਜੀ ਠੀਕ ਉਹਦੇ ਨਾਲ ਹਾਦਸਾ ਹੋ ਗਿਆ ਇਹਦੇ ਨਾਲ ਹੋਣ ਵਾਲਾ ਦੇਖੋ ਤੁਸੀਂ ਸਾਰੇ ਇੱਥੇ ਇਹ ਕਿਹਦੀ ਸਮਝਦੇ ਹੋ ਜੀ ਇਹਦਾ ਹੈਗਾ ਇਹ ਬਿਜਲੀ ਬੋਰਡ ਕਾਰਪੋਰੇਸ਼ਨ ਦੋਨਾਂ ਦੀ ਇਲਾਕੀ ਹੈ ਜੀ ਸੋ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹਾਂ ਅਸੀਂ ਤਾਂ ਇਹ ਅਪੀਲ ਕਰਦੇ ਹਾਂ ਜੀ ਜੋ ਵੀ ਸਾਡੇ ਭਰਾ ਲਈ ਹੁਣ ਉਹ ਤਾਂ ਹੈ ਰਿਆ ਨਹੀਂ ਚਲੋ ਪਰਮਾਤਮਾ ਹੁਣ ਨਹੀਂ ਜਦ ਸਾਥ ਚੱਲ ਰਹੇ ਸੀ ਜਦ ਦਿੱਤੇ ਉਹਦੇ ਸੀ ਉਹਨਾਂ ਦੇ ਅਵਿਨਾਸ਼ ਕੰਪੋਜੀ ਦੇ ਘਰ ਜਲਦੀ ਸੀ ਲੈ ਕੇ ਗਿਆ ਉਹਨਾਂ ਨੂੰ ਹਾਂਜੀ ਉਦੋਂ ਚਸਾਂ ਚੱਲ ਰਹੇ ਸੀਗੇ ਜਾਂਦੇ ਜਾਂਦੇ ਸਾ ਉਹਨਾਂ ਦੇ ਉਦੋਂ ਜੀ ਗੱਲਬਾਤ ਹੋਈ ਸੀ ਤੁਹਾਡੇ ਨਾਲ ਨਹੀਂ ਨਹੀਂ ਵਾਹਜ ਕੁਝ ਵੀ ਨਹੀਂ ਆਈ ਸਾ ਆਏ ਮਤਲਬ ਸਾ ਹਲਕਾ ਇੱਥੇ ਹੀ ਮੌਕੇ ਤੇ ਸੀਗਾ ਸੱਟਾਂ ਦੀ ਗੱਲ ਕਰੀਏ ਕਿੱਥੇ ਵਜਿਆ ਮੈਂ 60 ਸਰ ਸਿਰ ਤੇ ਵੱਜ ਕੇ ਊਰੇ ਖੰਭਾ ਬੈਂਡ ਹੋ ਗਿਆ ਪੂਰਾ ਊਰੇ ਬੋਝ ਪਿਆ ਐਵੇਂ ਐਵੇਂ ਅੱਗੇ ਮੂੰਹ ਪਾਸੇ ਮੂੰਹ ਨੀਚੇ ਲੱਗ ਗਿਆ ਸੀ ਜ਼ਮੀਨ ਤੇ ਐਵੇਂ ਲੱਤਾਂ ਫੋਲਡ ਹੋ ਗਿਆ ਸੀ ਚੁਪੈਰਾ ਪਾ ਹਾਂਜੀ ਮੀ ਵੀ ਹਾਂਜੀ ਮੀ ਵੀ ਪੈ ਰਿਆ ਸੀ ਜੀ ਤਾਂ ਘਟਨਾ ਹੋਈ ਹੈ ਕਿ ਕਾਰਨ ਕੀ ਮੰਦੋਕੀ ਦੀ ਨਰਲਾਈਤੀ ਨਾਲ ਇੱਕ ਆਪਰੇਸ਼ਨ ਦੀ ਜੀ ਮੈਂ ਬਾਹਰ ਖੜਾ ਸੀ ਇਹ ਮੇਰਾ ਭਰਾ ਧਰਵਿੰਦਰ ਤੇ ਅਮਨਾਰ ਜੀ ਇੱਥੇ ਕਵਰੇਜ ਕਰਨ ਆਏ ਸੀਗੇ ਜੀ ਤੇ ਇੱਕਦਮ ਸੰਗੋ ਆਵਾਜ਼ ਆਈ ਖੰਭਾ ਗਿਆ ਤੇ ਇਹ ਮੈਨੂੰ ਚੇ ਬਾਤ ਜਮ ਆ ਗਈਆਂ ਵੀ ਆ ਜਾ ਭਾਈ ਕਹਿੰਦਾ ਅੰਗਾਸ਼ ਦੇ ਉੱਪਰ ਖੰਭਾ ਗਿਆ ਗਿਆ ਜੀ ਤੇ ਅਸੀਂ ਕੱਢਿਆ ਜੀ ਜਦੋਂ ਚੱਕਿਆ ਲਿਗਾਈ ਖੰਭਾ ਸਾਕੇ ਮਸਾ ਕੱਢਿਆ ਉਹ ਹਸਪੀਟਲ ਲੈ ਗਏ ਅਸੀਂ ਉੱਥੇ ਉਹ ਜਵਾਬ ਦਿੱਤਾ ਪੰਬਾ ਕਿਸ ਟਾਈਪ ਦਾ ਖੰਭਾ ਸੀ ਇਹ ਟਾਂ ਖੰਭਾ ਜੀ ਬਹੁਤ ਹੈਵੀ ਹੈ ਜੀ ਬਿਜਲੀ ਬਿਜਲੀ ਵਾਲਾ ਹਾਂ ਜੀ ਹਾਂ ਜੀ ਕਾ ਆਪਰੇਸ਼ਨ ਦੀ ਸੀ ਸੀ অলਰੈਡੀ ਹਸਟਲ ਹਾਂ ਜੀ ਹਾਂ ਜੀ ਚਾਲੇ ਸੀ ਜੀ ਜਦੋਂ ਹੋਈ ਘਟਨਾ ਹਾਂ ਜੀ ਹਾਂ ਜੀ ਇਹ ਗਲਤੀ ਕਿਦੀ ਲੱਗਦੀ ਹੈ ਕਾ ਆਪਰੇਸ਼ਨ ਦੀ ਜੀ ਕਰ ਤੁਸੀਂ ਨਿਕਲਦੇ ਸੋ ਕਿਸ ਤਰ੍ਹਾਂ ਦੇਖਦੇ ਆ ਕਿ ਉਹ ਅਕਸਰ ਜਿਹੜੇ ਜੇ ਕਵਰੇਜ ਕਰਦੇ ਆ ਜੋ ਪੱਤਰਕਾਰ ਕਰਨਾ ਆ ਸੀਗਾ ਸੋ ਕਿਵੇਂ ਪਤਾ ਲੱਗਿਆ ਤੁਹਾਨੂੰ ਇੱਕਦਮ ਆਵਾਜ਼ ਆਈ ਭਾਜੀ ਸੰਗੋ ਜੀ ਤੇ ਅਸੀਂ ਅੰਦਰ ਜਾ ਕੇ ਦੇਖਿਆ ਵਿਗਾਸ਼ ਜੀ ਉੱਥੇ ਮੌਕੇ ਦੇ ਫਿਰ ਤੁਸੀਂ ਕਿਵੇਂ ਲੈ ਕੇ ਗਏ ਉਹਨਾਂ ਇੱਕ ਮੌਜ ਨੂੰ ਮੋਟਰਸਾਈਕਲ ਤੇ ਜਾਏ ਗਏ ਅਸੀਂ ਤੇ ਫਿਰ ਡਾਕਟਰ ਨੇ ਚੈੱਕਅਪ ਕਰਿਆ ਸੀ ਹਾਂਜੀ ਹਾਂਜੀ ਉੱਥੇ ਉਹ ਜਵਾਬ ਦੇ ਦਿੱਤਾ ਕਿਹੜੇ ਹਸਪਤਾਲ ਅਮਰਜੈਂਸੀ ਰਜਿੰਦਰਾ ਹਸਪਤਾਲ ਤੇ ਹੁਣ ਡਾਕਟਰ ਨੇ ਕੀ ਕਿਹਾ ਜਵਾਬ ਦੇ ਦਿੱਤਾ ਜੀ ਕਹਿੰਦੇ ਨਹੀਂ ਮੌਤ ਹੋ ਗਈ ਉਹਨਾਂ ਦੀ ਹਾਂਜੀ ਹਾਂਜੀ ਯਾਨੀ ਹਸਪਤਾਲ ਜਾਂਦੇ ਜਾਂਦੇ ਮੌਤ ਹੋ ਗਈ ਸੀ ਉਹਨਾਂ ਦੀ ਹਾਂਜੀ ਹਾਂਜੀ